ਗਰੀਬੀ ਦੇਖਣੀ ਆ ਤਾਂ ਰਾਜਸਥਾਨ ਦੇ ਇਸ ਪਿੰਡ ਵਿੱਚ ਆ ਜਾਓ।
कितनी बकरी ले ली?
बकरी सौ।
सौ बकरी?
हाँ।
कितने की?
चार हजार की।
सौ बकरी चार हजार की।
ਉਹ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਵਸਿਆ ਇਹ ਉਹ ਇਕਲੌਤਾ ਪਿੰਡ ਆ, ਕਹਿੰਦੇ ਇੱਥੋਂ ਕਿਸੇ ਟਾਈਮ ਸੋਨੇ ਦੀ ਸਪਲਾਈ ਹੁੰਦੀ ਸੀ।
पाँच हजार के भाव।
ना, तो तो, तो कभी चार बोलता है, कभी पांच बोलता है, इसका भी दिमाग खराब है।
अच्छा, आपने पाँच हजार की सौ बकरी बेच दी।
अब साहब मेरे को पता नहीं, मैं अनपढ़ आदमी हूँ।
ਕੇਰਲਾ ਦੇ ਲੋਕ ਇੱਥੋਂ ਆ ਕੇ ਬੱਕਰੀਆਂ ਖਰੀਦਦੇ ਆ, ਕਿਉਂਕਿ ਇੱਥੇ ਬੱਕਰੀ ਦਾ ਮੁੱਲ ਨਾ ਮਾਤਰ ਵਾ।
ਦੇਸ਼ ਵਿਦੇਸ਼ 'ਚ ਵੱਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਮਵੀਰ। ਰੇਗਿਸਤਾਨ ਦੇ ਵਿੱਚ ਸੈਦੋਵਾਲਾ ਭਾਰਤ ਦਾ ਆਖਰੀ ਪਿੰਡ ਆ ਰਾਜਸਥਾਨ ਦੇ ਵਿੱਚ। ਸਾਹਮਣੇ ਪਿੰਡ ਆ, ਵੀਹ ਤੋਂ ਪੱਚੀ ਘਰਾਂ ਦਾ ਇਹ ਪਿੰਡ ਵਾ। ਇਸ ਪਿੰਡ ਨੂੰ ਜੰਗ ਦੇ ਜਦੋਂ ਜੰਗ ਲੱਗਦੀ ਆ, ਕਿਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ, ਇਹ ਤਾਂ ਪਿੰਡ ਦੇ ਲੋਕ ਦੱਸ ਸਕਦੇ ਆ। ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆਏ ਆ ਤਨੋਟ ਤੋਂ। ਇਸ ਰਸਤੇ ਦੇ ਵਿੱਚ ਨਾ ਕੋਈ ਪੈਟਰੋਲ ਪੰਪ, ਨਾ ਕੋਈ ਸਕੂਲ, ਨਾ ਕੁਝ ਖਾਣ ਦੀ ਸੁਵਿਧਾ। ਇੱਕ ਥਾਂ ਤੇ ਰੁਕੇ ਸੀ। ਇਹ ਪਿੰਡ ਦੇ ਲੋਕ ਆ ਜਿਨ੍ਹਾਂ ਨੇ ਇੱਥੇ ਆਪਣਾ ਇੱਕ ਕੈਫੇ ਬਣਾਇਆ ਹੋਇਆ, ਛੋਟਾ ਜਿਹਾ ਕੈਫੇ ਆ। ਸਾਹਮਣੇ ਤਿੰਨ ਸੌ ਮੀਟਰ ਦੀ ਦੂਰੀ ਤੇ ਪਿੰਡ ਸੈਦੋਵਾਲਾ। ਇਸ ਪਿੰਡ ਦਾ ਕੀ ਇਤਿਹਾਸ ਆ, ਇਸ ਪਿੰਡ ਦੇ ਕਿਹੋ ਜਿਹੇ ਲੋਕ ਨੇ, ਕਿਹੋ ਜਿਹੀ ਵਿਪਤਾ ਝੱਲਦਾ ਇਹ ਇਹ ਪਿੰਡ, ਚੱਲਦੇ ਆਂ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆਂ, ਬਣੇ ਰਹੋ ਨਾਲ।
ਇਸ ਪਿੰਡ ਦੇ ਲੋਕ ਵਪਾਰ ਤਾਂ ਕੀ, ਬੱਕਰੀਆਂ ਵੇਚਦੇ ਆ। ਬੱਕਰੀ ਦਾ ਮੁੱਲ ਕਹਿੰਦੇ ਨਾ ਮਾਤਰ ਵਾ। ਚੱਲਦੇ ਆ ਅੱਗੇ ਟਿੱਬੇ ਦੇ ਉੱਪਰ ਬੱਕਰੀਆਂ ਦਾ ਰਹਿਣ ਬਸੇਰਾ ਨਾਲੇ ਪਿੰਡ ਵਾਲਿਆਂ ਦਾ। ਆਜੋ ਕਰਦੇ ਆ ਪੁਰਾਣੇ ਲੋਕਾਂ ਨਾਲ ਗੱਲ, ਤੁਹਾਨੂੰ ਵੀ ਦਿਖਾਉਂਦੇ ਆ ਇਸ ਪਿੰਡ ਦੇ ਹਾਲ ਚਾਲ, ਕਿਉਂ ਇਹ ਪਿੰਡ ਭਾਰਤ ਪਾਕਿਸਤਾਨ ਦੀ ਜੰਗ ਬਦਲੇ ਹਰੇਕ ਟਾਈਮ ਖਾਲੀ ਕਰਨਾ ਪੈਂਦਾ ਆ। ਰੇਗਿਸਤਾਨ ਦਾ ਉਹ ਪਿੰਡ ਜਿੱਥੇ ਲੋਕ ਕਿਸੇ ਟਾਈਮ ਸੋਨਾ ਸਪਲਾਈ ਕਰਦੇ ਹੁੰਦੇ ਸੀ, ਅੱਜ ਬੱਕਰੀਆਂ ਪਾਲਣ ਨੂੰ ਮਜਬੂਰ ਆ ਇਹ ਲੋਕ। ਸਾਹਮਣੇ ਬੱਕ ਬੱਕਰੀਆਂ ਦੀ ਨਾ ਬੋਲੀ ਹੋ ਰਹੀ ਆ। ਕੇਰਲਾ ਤੋਂ ਲੋਕ ਆਏ ਹੋਏ ਆ, ਸਾਨੂੰ ਪਤਾ ਲੱਗਾ ਸੀ। ਉਹ ਲੋਕ ਬੱਕਰੀਆਂ ਖਰੀਦਦੇ ਆ। ਹੈਰਾਨੀ ਵਾਲੀ ਗੱਲ ਆ, ਜਿਹੜੀਆਂ ਇੱਥੇ ਬੱਕਰੀਆਂ ਨਾ, ਇਹ ਬੱਕਰੇ ਆ, ਬੱਕਰੀਆਂ ਆ, ਇਹ ਦੁੱਧ ਨਹੀਂ ਵੇਚਦੇ ਇਹਨਾਂ ਦਾ। ਇੱਦਾਂ ਹੀ ਕੋਈ ਲੋਕ ਦਿੱਲੀ ਤੋਂ ਆ ਕੇ ਲੈ ਜਾਂਦੇ ਆ, ਕੋਈ ਕਿਤਿਓਂ ਆ ਕੇ ਲੈ ਜਾਂਦੇ ਆ।
ਵਪਾਰੀ ਆਏ ਹੋਏ ਆ ਕੇਰਲਾ ਤੋਂ। ਇਹ ਬਾਬੂ ਜੀ, ਜੇ ਬੱਕਰੀ ਲੈਣੇ ਆਏ ਆ, ਜੇ ਬੱਕਰੀ ਲੈਣੇ ਆਏ ਆ। ਇਸ ਪਿੰਡ ਦੇ ਨਾ ਪੰਦਰਾਂ ਘਰ ਵਾ। ਇਹ ਪੰਦਰਾਂ ਘਰ ਬਿਲਕੁਲ ਬਾਰਡਰ ਦੇ ਨਾਲ ਵਾ। ਸਾਹਮਣੇ ਆਪਾਂ ਉਹ ਖੰਭਾ ਦੇਖ ਸਕਦੇ ਹਾਂ, ਉਹ ਪਾਕਿਸਤਾਨ ਪੈਂਦਾ ਆ ਨਾਲ।
ਪਾਕਿਸਤਾਨ ਦਾ ਲਾਸਟ ਪਿੰਡ ਵਾ। ਬਸ ਇਹ ਆ ਕਿ ਜਿੱਦਾਂ ਆਹ ਘਰ ਵਾ ਸਾਹਮਣੇ, ਇਹ ਘਰ ਦੇ ਵਿੱਚ ਇਕੱਲੀ ਮਾਤਾ ਰਹਿੰਦੀ ਆ। ਇਹਨਾਂ ਨੇ ਗਾਈਆਂ ਰੱਖੀਆਂ ਹੋਈਆਂ ਆ। ਇੱਧਰ ਜਿਹੜੇ ਘਰ ਵਾ, ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਆ। ਸਾਹਮਣੇ ਘਰ ਦਸ ਬਾਰਾਂ ਹਜ਼ਾਰ ਬੱਕਰੀ ਆ ਤਕਰੀਬਨ ਇੱਕ ਇੱਕ ਦੋ ਦੋ ਘਰਾਂ ਦੇ ਕੋਲ। ਪਰ ਇਹ ਆ ਕਿ ਇਹ ਲੋਕ ਇਹ ਲੋਕ ਇੱਥੇ ਸਦੀਆਂ ਪੁਰਾਣੇ ਬੈਠੇ ਵੇ ਆ। ਜਦੋਂ ਇਹਨਾਂ ਨੂੰ ਕੋਈ ਕਹਿੰਦਾ ਜਾਣ ਵਾਸਤੇ, ਵਿਚਾਰੇ ਚੱਲ ਜਾਂਦੇ ਆ, ਰਹਿ ਲੈਂਦੇ ਆ। ਪਰ ਦੇਖ ਲਓ, ਕੱਖਾਂ ਦੀ ਕੁੱਲੀ 'ਚ ਕਿੰਨੀਆਂ ਸੋਹਣੀਆਂ ਘਰ ਬਣਾਏ ਹੋਏ ਆ। ਸਾਡੇ ਤਾਂ ਉੱਥੇ ਵਿਚਾਰੇ ਤੂੜੀ ਵਾਸਤੇ ਲੋਕ ਯੂਜ਼ ਕਰਦੇ ਆ, ਪਰ ਇਹ ਲੋਕ ਹਜੇ ਤੱਕ ਵੀ ਇੰਨੀ ਕੁ ਗਰੀਬੀ ਆਪਣੇ ਸਰੀਰ 'ਤੇ ਝੱਲ ਰਹੇ ਆ ਕਿ ਇਹਨਾਂ ਨੂੰ ਪੱਕੇ ਮਕਾਨਾਂ ਦਾ ਪਤਾ ਨਹੀਂ ਹੈਗਾ। ਗੌਰਮੈਂਟ ਜਿੰਨੇ ਕੁ ਜੋਗੀ ਹੈਗੀ ਆ, ਓਨਾ ਕੁ ਜੋਗਾ ਕਰੀ ਜਾਂਦੇ ਪਏ ਆ। ਇੱਦਾਂ ਗਾਵਾਂ ਆ ਵਿਚਾਰੀਆਂ, ਦੁੱਧ ਦੁੱਧ ਇੱਦਾਂ ਦੇਈ ਜਾਂਦੀਆਂ, ਇੱਦਾਂ ਲੋਕ ਚੋਈ ਜਾਂਦੇ ਆ, ਇੱਦਾਂ ਹੀ ਕਰੀ ਜਾਂਦੇ ਆ। ਇਹ ਇੱਦਾਂ ਘਰਾਂ 'ਚ ਲੋਕ, ਕੱਚੇ ਘਰਾਂ 'ਚ ਲੋਕ ਰਹਿੰਦੇ ਆ ਅਤੇ ਕੱਚੇ ਘਰਾਂ ਦੇ ਵਿੱਚ ਰਹਿ ਕੇ ਹੀ ਆਪਣਾ ਜੀਵਨ ਬਤੀਤ ਕਰਦੇ ਆ। ਪਰ ਇੱਦਾਂ ਰੇਗਿਸਤਾਨ ਦੇ ਵਿੱਚ ਰਹਿਣਾ ਬਹੁਤ ਮੁਸ਼ਕਿਲ ਵਾ। ਕਿੱਦਾਂ ਰੇਤਾ ਦੇ ਲੋਕ ਤਾਂ ਸਾਡੇ ਇੱਥੇ ਪੱਕੇ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਪਰ ਆਹ ਗੱਲ ਦੇਖ ਲਓ, ਘਰ ਦੇਖ ਲਓ, ਕੱਚਾ ਏ, ਬਿਲਕੁਲ ਕੱਚਾ ਘਰ ਵਾ। ਇਹ ਰਹਿੰਦੇ ਆ ਇੱਥੇ ਵਿਚਾਰੇ। ਇੱਦਾਂ ਹੀ ਘਰ ਦਸ ਪੰਦਰਾਂ ਘਰ ਵਾ ਜਿਹੜੇ ਬਿਲਕੁਲ ਕੱਚੇ ਆ। ਇੱਦਾਂ ਹੀ ਲੋਕ ਰਹਿੰਦੇ ਆ ਰੇਗਿਸਤਾਨ ਦੇ ਵਿੱਚ। ਇੱਕ ਖੂਹ ਆ ਇਸ ਪਿੰਡ ਦਾ, ਸਿਰਫ ਇੱਕ ਖੂਹ ਆ, ਉਹ ਵੀ ਸਾਢੇ ਪੰਦ ਸਾਢੇ ਤਿੰਨ ਸੌ ਖਰੇ ਚਾਰ ਸੌ ਫੁੱਟ ਥੱਲੇ ਡੂੰਘਾ ਆ। ਉਹ ਵੀ ਕਹਿੰਦੇ ਪਾਣੀ ਤਿੰਨ ਦਿਨ ਬਾਅਦ ਪਾਣੀ ਭਰਦਾ ਆ, ਫਿਰ ਉੱਪਰ ਆਉਂਦਾ ਆ ਪਾਣੀ। ਇੱਥੇ ਦੀਆਂ ਜਿਹੜੀਆਂ ਬੁੜੀਆਂ ਆ ਨਾ, ਉਹ ਬੱਕਰੀਆਂ ਚਰਾਉਣ ਜਾਂਦੀਆਂ ਆ। ਬੰਦਿਆਂ ਨਾਲੋਂ ਵੱਧ ਕੰਮ ਇੱਥੇ ਬੁੜੀਆਂ ਕਰਦੀਆਂ ਆ। ਉਹੀ ਬੱਕਰੀਆਂ ਚਰਾਉਂਦੀਆਂ ਆ ਅਤੇ ਉਹੀ ਬੱਕਰੀਆਂ ਚਰਾ ਕੇ ਉਹਨਾਂ ਦਾ ਸਾਰਾ ਕੰਮ ਕਾਰ ਕਰਦੇ ਆ। ਆਹ ਖੂਹ ਬਣਾਇਆ ਹੋਇਆ ਇਹਨਾਂ ਨੇ ਅਤੇ ਇਹਦੇ ਵਿੱਚ ਹੀ ਪਾਣੀ ਸਿੱਟਦੇ ਆ। ਸਰਕਾਰੀ ਪਾਣੀ ਆਉਂਦਾ ਆ, ਪੰਜ ਪੰਜ ਦਿਨ ਬਾਅਦ ਪਾਣੀ ਆਉਂਦਾ ਆ। ਨਾ ਰਹਿਣ ਲਈ ਪੱਕੇ ਮਕਾਨ, ਨਾ ਖਾਣ ਲਈ ਵਧੀਆ ਰੋਟੀ। ਕਹਿੰਦੇ ਆ ਵੀ ਪਿਛਲੇ ਸਾਲ ਇੱਥੇ ਟਾਵਰ ਲੱਗਾ ਆ। ਸਿਰਫ ਇੱਥੇ ਹੁਣ ਇਸ ਟਾਈਮ ਰੇਂਜ ਆ ਰਹੀ ਆ ਏਅਰਟੈਲ ਅਤੇ ਬੀ ਐਸ ਐਨ ਐਲ ਦੀ, ਹੋਰ ਕੋਈ ਰੇਂਜ ਨਹੀਂ ਹੈਗੀ। ਯਾਰ ਕਿੱਦਾਂ ਰਹਿੰਦੇ ਹੋਣਗੇ ਇੱਥੇ। ਚੱਲਦੇ ਆ ਬਾਕੀ। ਇਹ ਲੋਕਾਂ ਦੇ ਘਰ ਜ਼ਰੂਰ ਕੱਚੇ ਆ, ਪਰ ਦਿਲ ਦੇ ਬਹੁਤ ਅਮੀਰ ਨੇ।
ਘਰਾਂ ਦੇ ਵਿੱਚ ਆ ਕੇ ਉਹ ਸਕੂਨ ਮਿਲਦਾ ਜਿਹੜਾ ਸ਼ਾਇਦ ਅਸੀਂ ਕਦੀ ਦੇਖਿਆ ਨਹੀਂ। ਪਰਮਾਤਮਾ ਦੀ ਇਹਨਾਂ ਤੇ ਇੰਨੀ ਕੁ ਕਿਰਪਾ ਆ, ਇਹ ਜਿਹੜੀਆਂ ਕੱਖਾਂ ਦੀਆਂ ਕੁੱਲੀਆਂ ਦੇ ਵਿੱਚ ਰਹਿਣਾ ਇਹ ਗਿੱਝ ਚੁੱਕੇ ਆ। ਇਹਨਾਂ ਦੇ ਹਾਲਾਤ ਗਰੀਬੀ ਕਾਰਨ ਬਹੁਤ ਮਾੜੇ ਆ, ਪਰ ਕੱਚੇ ਘਰਾਂ ਦੇ ਵਿੱਚ ਸਕੂਨ ਇੰਨਾ ਕੁ ਮਿਲਦਾ ਆ। ਅੰਦਰ ਆ ਜਾ, ਅੰਦਰ ਆ ਕੇ ਮੈਂ ਕਹਿੰਦਾ ਦਿਖਾਵਾਂ ਇੱਕ ਵਾਰੀ। ਇਹ ਕੱਚੇ ਘਰਾਂ ਦੇ ਵਿੱਚ ਰੋਟੀ, ਪਾਣੀ, ਦੁੱਧ ਸਭ ਕੁਛ ਇਹ ਇੱਥੇ ਹੁੰਦਾ। ਇਹ ਇਹ ਲੋਕ ਗਾਈਆਂ ਬੱਕਰੀਆਂ ਰੱਖਣ ਵਾਲੇ ਆ, ਊਂਠ ਰੱਖਣ ਵਾਲੇ ਲੋਕ ਆ। ਘਰਾਂ ਦਾ ਤਜਰਬਾ ਇਹ ਕਹਿੰਦਾ ਹੈ ਕਿ ਬਹੁਤ ਗਰੀਬੀ ਹੰਢਾ ਕੇ ਇਹਨਾਂ ਨੇ ਇਹ ਘਰ ਬਣਾਏ ਆ ਜਿਹੜੇ ਬਣਾਏ ਆ ਇਹਨਾਂ ਨੇ। ਬਸ। बाबू जी, क्या बोल रहे हो?
ये हमारे पास जमीन तो एक बीघा नहीं है, यहाँ हमारे को एक बीघा नहीं मिली हुई है।
अच्छा।
ये दुकान निकाले है ना किसी ने, तो वो भी बोले कि यहाँ आप अपना वो बनाओ, वो करो वो करो, रोड निकालो, यहाँ रोड पे रोड के साइड में गाड़ी नहीं, तो हम वो भी फेल हो गए।
हाँ, हाँ, जहाँ पाकिस्तान जहाँ नज़दीक है।
हाँ, पाकिस्तान तो यहाँ से तेईस किलोमीटर है।
ठीक है।
ठीक है सर।
जब जब बाढ़ लगती है, जंग लगती है, तो फिर दिक्कत आती है गांव को?
हमारे को आती है, हम हमारे को यहाँ से हटा देते हैं, यहाँ से हटाएंगे, पीछे जाओ रामगढ़ की तरफ।
अच्छा।
अरे माल मवेशी कैजुअलिटी होता होता फिर हम छोड़ के चले जाते।
जब ये अभी तीन चार महीने पहला भारत पाकिस्तान की लड़ाई हुई थी।
हाँ, तो उसमें हमारे को नहीं निकाला था उसमें, जो बम अपन आपस में टकराई ऊपर फेंका ना, उसमें हमारे को नहीं निकाला।
अच्छा। हाँ,
बोला ये कि आपको मतलब यहाँ से जाना पड़ेगा पहले, फिर बाद में कहो कि ठीक है अब बम की है तो आप यहाँ रुको, नहीं तो पहले तो हमारे को यहाँ से निकालते थे, ये बकरियाँ बकरियाँ लेके जाते थे हम।
ठीक है, ठीक है। एक बार गांव देख लें आपका।
देखो ना सर,
है कोई उधर?
जहाँ भी होगा इंसान होंगे आप।
એ એણે આપા અહીંયા કોને એક કામ કરાવો કે સોદો કરાય वो पच्चे छोटा करते हैं वो हूं बैठो मां जुमे रे एड़ा आदमी है कौन।
ना ना पत्थे छोटो को करा, वो तो छोटा पत्थर लावा
हाँ ले वो आवे ए तो कहीं नहीं ये ना भला दे पाना मिलते हल्को मिले।
एड़ा मिलते भैया।
ਲੋਕਾਂ ਦੇ ਘਰ ਜ਼ਰੂਰ ਕੱਚੇ ਆ, ਵਿਚਾਰੇ ਗਰੀਬੀ ਜ਼ਰੂਰ ਕੱਟ ਰਹੇ ਆ, ਪਰ ਲੋਕ ਇੱਥੇ ਦੇ ਨਾ ਦਿਲ ਦੇ ਬਹੁਤ ਅਮੀਰ ਲੋਕ ਨੇ ਇਹ। ਜਿਹੜੇ ਮਰਜ਼ੀ ਘਰ 'ਚ ਚੱਲ ਜਾਓ, ਲੇਡੀਜ਼ ਨਾਲ ਗੱਲਬਾਤ ਤਾਂ ਨਹੀਂ ਕਰਦੇ ਕਿ ਸਾਨੂੰ ਆਪ ਹੁੰਦਾ ਆ ਕਿ ਆਪਾਂ ਕਿਸੇ ਲੇਡੀ ਨੂੰ, ਕਿਉਂਕਿ ਇੱਧਰ ਜੇ ਰਾਜਸਥਾਨ ਦੇ ਵਿੱਚ ਉਹ ਤਾਂ ਆਪਣੇ ਘਰ ਵਾਲੇ ਤੋਂ ਵੀ ਕਹਿੰਦੇ ਘੁੰਡ ਕੱਢ ਕੇ ਰੱਖਦੀਆਂ, ਸਹੁਰੇ ਤੋਂ ਵੀ ਘੁ- ਘੁੰਡ ਕਰ ਕਰ- ਕਰਕੇ ਰੱਖਦੀਆਂ। ਸਾਡਾ ਨਹੀਂ ਫਰਜ਼ ਬਣਦਾ ਕਿ ਅਸੀਂ ਇਹ ਲੋਕਾਂ ਨੂੰ ਸਾਹਮਣੇ ਲੈ ਕੇ ਆਈਏ ਨਾ, ਪਰ ਹਾਲਾਤ ਬਹੁਤ ਆ। ਤੁਸੀਂ ਦੇਖ ਲਓ, ਸਾਹਮਣੇ ਮਾਤਾ ਹੋਣੀ ਭਾਂਡੇ ਮਾਂਜਦੇ ਪਏ ਆ ਤੇ ਇਹੀ ਰੇਤਾਂ ਨਾਲ ਭਾਂਡੇ ਮਾਂਜੀ ਜਾਂਦੇ ਪਏ ਆ। ਚਾਹੇ ਇਹਦੇ ਵਿੱਚ ਬਿੱਠਾਂ ਪਈਆਂ ਆ, ਚਾਹੇ ਰੇਤਾ ਆ, ਇਹੀ ਭਾਂਡਿਆਂ ਨੂੰ ਮਾਂਜ ਕੇ ਤੇ ਆਪਣਾ ਸਾਫ਼ ਕਰੀ ਜਾਂਦੇ ਪਏ ਆ। ਹੈਰਾਨੀ ਵਾਲੀ ਗੱਲ ਆ ਕਿ ਇਹ ਲੋ ਉਹ ਕਹਿੰਦੀ ਮੇਰੀ ਪਹਿਲਾਂ ਵੀਡੀਓ ਮਾਰਨਾ, ਅ, ਮਤਲਬ ਲੋਕ ਇੱਦਾਂ ਹੀ ਭਾਂਡੇ ਮਾਂਜੀ ਜਾਂਦੇ ਪਏ ਆ।
हाँ।
ਰੇਤਾ ਤੋਂ ਬਾਅਦ ਤੁਸੀਂ ਆ ਭਾਂਡੇ ਦੇਖ ਲਓ ਕਿੱਦਾਂ ਚਮਕ ਜਾਂਦੇ ਆ। फिर इसमें खाना खा लोगे आप, है ना?
हाँ।
कि इसको पानी से धोओगे?
हाँ, पानी धो पसे मांजेगा।
नहीं ना? अच्छा, मांज के फिर पानी से धोओगे?
हाँ, पसे धोएगा पानी।
अच्छा।
ये लेते हम मांजा, पसे पानी है धो।
ठीक है। माता जी, ऐसे नहीं जहाँ पर जहाँ गुआ डिगा हुआ है जी है कोई?
ए ये नहीं जाओ, ये एक एक कपड़े।
नहीं, ਠੀਕ ਹੈ। ਰੰਗ ਲਾ ਰਿਹਾ, ਜਿਹੜੀ ਜਿਹੜੀ ਬੱਕਰੀ ਲੈ ਰਹੇ ਆ ਨਾ, ਉਹਨੂੰ ਰੰਗ ਲਾ ਰਹੇ ਆ। भाई, कितनी बकरी ले ली?
हाँ, बकरी सौ।
कितनी बकरी ले ली? सौ बकरी?
हाँ,
कितने की?
चार हजार की।
सौ बकरी चार हजार की।
यहाँ क्या देते? कुछ नहीं देते साहब।
ये तो बहुत सस्ती है इधर भाई।
सस्ती की बहुत ही सस्ती है।
पाँच हजार की, पाँच हजार की भाऊ।
ना तो मैं तो, तो कभी चार बोलता है, कभी पांच बोलता है, इसका भी दिमाग खराब है।
अच्छा, आपने पाँच हजार की सौ बकरी बेच दी।
अब साहब मेरे को पता नहीं, मैं अनपढ़ आदमी हूँ। अब ये ना कभी चार के बोलते, कभी पांच का बोलता हूँ, तो मैं तो फोन में नहीं समझता हूँ। ये फोन मेरे को फ्री दे दो नहीं तो मेरे को चलाना नहीं आता है।
हाँ।
ये फ्री दे दो, चलाना नहीं आता है। आप मेरे को पाँच लाख रुपए दे दोगे, फोन लगा के मेरे से बात कर देना, मैंने मैंने कभी नहीं किया। अब ये यही बच्चे यही बोले तो थोड़ी देर तो पहले चार हजार का है, अभी बोले आपको पाँच हजार का है।
हाँ।
और इनका पता नहीं, वो वो बीच में लेने वाला और ये व्यापारी,
अच्छा,
वो वो इसमें लेगा कमीशन अपना।
वो आपसे लेगा?
अरे हाँ हाँ, बेतरू थालियाँ करता था ये ये बिंदे ही बेतरू उख जो
के बेतरो ये जलाए मना कीटा
तो यहाँ चाहिँ परे कतरो ये तो ये तो गेलो हुई।
ये साल भी।
ना ना तू जो भाव ये देखो तो बकरी की तय करियो।
ਦੇਖ ਲਓ ਕਿੰਨੀ ਗਰੀਬੀ ਆ। ਪਤਾ ਨਹੀਂ ਵਪਾਰੀ ਵੀ ਆਉਂਦੇ ਵਿਚਾਰਿਆਂ ਨੂੰ ਚੂਨਾ ਲਾਉਣ ਵਾਸਤੇ ਆਉਂਦੇ ਆ। ਸੌ ਬੱਕਰੀ ਪੰਜ ਹਜ਼ਾਰ ਦੀ, ਕਦੀ ਚਾਰ ਹਜ਼ਾਰ ਦੀ ਵੇਚਤੀ ਹੈ ਨਾ। ਸਾਡੇ ਉਧਰ ਇਹੀ ਬੱਕਰੀ ਹੋਵੇ ਦਸ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦੀਆਂ। ਬਹੁਤ ਮੰਡੀ ਦੀਆਂ ਵੀਡੀਓ ਦੇਖੀ ਦੀਆਂ, ਪਰ ਲੋਕ ਅਨਪੜ੍ਹਤਾ ਹੀ ਬਹੁਤ ਆ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਹੈਗਾ ਕਿ ਕਿੰਨੇ ਦੀ ਬੱਕਰੀ ਹੁੰਦੀ ਹੈ, ਕਿੰਨੇ ਦੀ ਅਸੀਂ ਵੇਚੀ ਜਾਂਦੇ ਹਾਂ। ਪਰ ਤੁਸੀਂ ਪੰਜ ਹਜ਼ਾਰ ਦੀ ਬੱਕਰੀ, ਸੌ ਬੱਕਰੀ ਤੁਸੀਂ ਲਾ ਕੇ ਹਿਸਾਬ ਲਾ ਕੇ, ਮਤਲਬ ਸੌ ਬੱਕਰੀ ਮਤਲਬ ਪੰਜ ਸੌ ਰੁਪਏ ਦੀ ਕਹਿ ਸਕਦੇ, ਪੰਜ ਸੌ ਵੀ ਨਹੀਂ ਕਹਿ ਸਕਦੇ, ਪੰਜਾਹ ਰੁਪਏ ਦੀ ਕਹਿ ਦਈਏ ਹੈ ਨਾ, ਪੰਜਾਹ ਰੁਪਏ ਦੀ ਸੌ, ਪੰਜਾਹ ਰੁਪਏ ਦੀ ਬੱਕਰੀ। ਯਾਰ ਕਮਾਲ ਦੀ ਗੱਲ ਆ, ਇੰਨੀ ਗਰੀਬੀ ਇਸ ਪਿੰਡ ਦੇ ਵਿੱਚ, ਪੰਜਾਹ ਪੰਜਾਹ ਰੁਪਏ ਦੇ ਬੱਕਰੇ ਬੱਕਰੇ ਮਿਲਦੇ ਵੇ, ਬੱਕਰੀਆਂ ਮਿਲਦੀਆਂ ਪਏ ਪਾਲੇ ਵੇ। ਉਹ ਵੀ ਇਹ ਵੀ ਨਹੀਂ ਹੈਗੇ ਕਿ ਪਾਲੇ ਨਹੀਂ ਹੈਗੇ, ਪਰ ਪਾਲੇ ਵੇ ਆ, ਵਧੀਆ ਖਾਣ ਸਾ ਮਤਲਬ ਦੁੱਧ ਦਿੰਦੀਆਂ ਬੱਕਰੀਆਂ। ਤੇ ਇਹ ਕੇਰਲਾ ਦੇ ਬੰਦੇ ਆਏ ਇੰਨੀ ਦੂਰੋਂ ਲੈਣ ਵਾਸਤੇ। ਚਲੋ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਇੱਕ ਪਿੰਡ ਦਿਖਾਲਣ ਦੀ ਕੋਸ਼ਿਸ਼ ਕੀਤੀ ਆ, ਸੈਦੋਵਾਲ। ਇਹ ਭਾਰਤ ਪਾਕਿਸਤਾਨ ਦਾ ਲਾਸਟ ਪਿੰਡ ਵਾ ਤੇ ਇੱਥੇ ਦੀਆਂ ਔਰਤਾਂ ਬਹੁਤ ਕੰਮ ਕਰਦੀਆਂ ਆ, ਬੱਕਰੀਆਂ ਚਰਾਉਂਦੀਆਂ ਆ। ਜਿਹੜੇ ਬੰਦੇ ਆ ਇਸ ਪਿੰਡ ਦੇ, ਉਹ ਇੱਦਾਂ ਘਰ ਰਹਿ ਕੇ ਬੱਕਰੀਆਂ ਵੇਚਦੇ ਆ। ਇਹ ਇਸ ਪਿੰਡ ਦੀ ਸਟੋਰੀ ਆ। ਇਸ ਪਿੰਡ ਦੇ ਵਿੱਚ ਪੰਦਰਾਂ ਘਰ ਵਾ। ਜਦੋਂ ਅਸੀਂ ਤਿਲਕ ਤੋਂ ਰਾਮਗੜ੍ਹ ਤੋਂ ਆਉਂਦੇ ਹਾਂ ਅਤੇ ਪਿੰਡ ਲਾਸਟ ਪਿੰਡ ਪੈਂਦਾ, ਇਹ ਤੋਂ ਅੱਗੇ ਪਿੰਡ ਲੌਂਗੋਵਾਲ ਆ, ਉਹ ਸਾਈਡ 'ਤੇ ਰਹਿ ਜਾਂਦਾ ਆ। ਅਤੇ ਉੱਥੇ ਜਿਹੜੇ ਇਤਿਹਾਸਿਕ ਬਣਿਆ ਹੋਇਆ ਆ ਉਹ ਆ, ਅਤੇ ਰੇਤਾ 'ਤੇ ਚੱਲਣਾ ਬਹੁਤ ਔਖਾ ਆ, ਤਾਂ ਕਰਕੇ ਹੁਣ ਜਾਵਾਂਗੇ ਅਗਲੇ ਪਾਸੇ।